ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੰਗਰੇਟੇ ਗੁਰੂ ਕੇ ਬੇਟੇ ਭਾਈ ਜੇਤਾ ਜੀ ਨੇ ਅਣਖੀ ਸੱਚੇ ਬੇਟੇ ਵਾਂਗੂ ਗੁਰੂ ਕਾ ਸੀਸ ਹਨੇਰੀ ਰਾਤ ਵਿੱਚ ਆਪਣੇ ਸੀਨੇ ਨੂੰ ਲਾ ਦਿੱਲੀ ਦੀਆਂ ਗਲੀਆਂ ਅਤੇ ਸੜਕਾਂ ਵਿੱਚੋਂ ਉੜਨ ਸ਼ੁਰੂ ਹੋ ਗਿਆ। ਬਣੀ ਵਿਉਂਤਬੰਦੀ ਅਨੁਸਾਰ ਭਾਈ ਨਾਨੂ ਜੀ ਅੱਗੇ ਅੱਗੇ, ਭਾਈ ਜੇਤਾ ਜੀ ਗੁਰੂ ਕੇ ਸੀਸ ਨੂੰ ਲੈ ਕੇ ਵਿਚਕਾਰ ਅਤੇ ਭਾਈ ਊਦਾ ਜੀ ਪਿੱਛੇ ਪਿੱਛੇ। ਇਹਨਾਂ ਤਿੰਨਾਂ ਗੁਰਸਿੱਖਾਂ ਦੀ ਸੀਸ ਨੂੰ ਲੈ ਕੇ ਜਾਣ ਦੀ ਸੇਵਾ ਦਾ ਇੱਕ ਹੋਰ ਮੁੱਖ ਕਾਰਨ ਇਹ ਸੀ ਕਿ ਇਹ ਤਿੰਨੇ ਗੁਰਸਿੱਖ ਜੁਝਾਰੂ ਯੋਧੇ ਸਿੱਖ ਸਨ, ਜਿਹੜੇ ਯੁੱਧ ਵਿੱਦਿਆ ਦੇ ਵਿੱਚ ਵੀ ਬਹੁਤ ਨਿਪੁੰਨ ਸਨ। ਸੋ ਭਾਈ ਨਾਨੂ ਜੀ ਅੱਗੇ ਅੱਗੇ ਆਉਣ ਵਾਲੀ ਚੁਣੌਤੀ ਨੂੰ ਦੇਖਦਿਆਂ ਹੋਇਆਂ ਰਾਹ ਸਾਫ਼ ਕਰਦੇ ਅਤੇ ਪਿੱਛੇ ਪਿੱਛੇ ਭਾਈ ਜੇਤਾ ਜੀ ਗੁਰੂ ਕੇ ਸੀਸ ਨੂੰ ਲੈ ਕੇ ਸਫ਼ਰ ਤੈਅ ਕਰਦੇ ਜਾਂਦੇ। ਪਿੱਛੇ ਹਨੇਰੀ ਵਾਂਗੂ ਆਉਂਦੀ ਮੁਗਲ ਫੌਜ ਦਾ ਧਿਆਨ ਰੱਖਦੇ ਹੋਏ ਭਾਈ ਊਦਾ ਜੀ ਵੀ ਬਹੁਤ ਸਤਰਕ ਸਨ। ਇਸ ਵਿਉਂਤਬੰਦੀ ਵਿੱਚ ਮੁੱਖ ਜਰਨੈਲ ਦੇ ਰੂਪ ਵਿੱਚ ਭਾਈ ਜੇਤਾ ਜੀ ਬੜੀ ਨਿਪੁੰਨਤਾ ਦੇ ਨਾਲ ਅਤੇ ਬੜੀ ਦਲੇਰੀ ਦੇ ਨਾਲ, ਆਪਣੀ ਸੂਝ-ਬੂਝ ਦੇ ਨਾਲ ਪੈਂਡਾ ਤੈਅ ਕਰਦੇ ਆ ਰਹੇ ਨੇ। ਸੋਨੀਪਤ, ਪਾਣੀਪਤ, ਤਰਾਵੜੀ, ਕਰਨਾਲ, ਅੰਬਾਲਾ ਵਾਲਾ ਜਿਹੜਾ ਪਾਸਾ ਹੈ, ਇਸ ਪਾਸੇ ਰੁਖ ਕੀਤਾ। ਆਪ ਜੀ ਦਿੱਲੀ ਤੋਂ ਬਾਹਰ ਨਿਕਲਦਿਆਂ ਸਾਰ ਹੀ ਇਸ ਵੇਲੇ ਗੁਰਦੁਆਰਾ ਸਾਹਿਬ ਸਥਿਤ ਹੈ ਸ਼੍ਰੀ ਗੁਰੂ ਤੇਗ ਬਹਾਦਰ ਮੈਮੋਰੀਅਲ ਬੱਡ ਖਾਲਸਾ। ਇਸ ਥਾਂ ਤੋਂ ਹੁੰਦਿਆਂ ਹੋਇਆਂ ਭਾਈ ਜੇਤਾ ਜੀ ਅਗਾਂਹ ਵਧਦੇ ਨੇ, ਪਰ ਇਸ ਸਥਾਨ ਦੇ ਉੱਤੇ ਵੀ ਇੱਕ ਘਟਨਾ ਵਾਪਰਦੀ ਹੈ। ਇਹ ਪੁਰਾਣਾ ਨਾਮ ਸੀ, ਇੱਥੇ ਇੱਕ ਪਿੰਡ ਹੋਇਆ ਕਰਦਾ ਸੀ, ਪਿੰਡ ਬੜੀ। ਇਸ ਬੜੀ ਪਿੰਡ ਦੇ ਵਿੱਚ ਇੱਕ ਗੁਰੂ ਘਰ ਦਾ ਸ਼ਰਧਾਲੂ ਸੀ, ਜਿਸ ਦਾ ਨਾਮ ਖੁਸ਼ਹਾਲ ਸਿੰਘ ਦਹੀਆ ਸੀ। ਉੱਥੇ ਦੇ ਇਤਿਹਾਸ ਮੁਤਾਬਕ ਸੀਨਾ ਬਸੀਨਾ ਚੱਲਦੀ ਇਹ ਗੱਲ ਅੱਜ ਤੱਕ ਸਾਹਮਣੇ ਆਉਂਦੀ ਹੈ ਕਿ ਜਦੋਂ ਇਹ ਗੁਰੂ ਕੇ ਬੇਟੇ ਇਸ ਸਥਾਨ ਤੋਂ ਅਗਾਂਹ ਵਧਦੇ ਹਨ ਤੇ ਮੁਗਲੀਆ ਹਕੂਮਤ ਦੇ ਸਿਪਾਹੀ ਉਹਨਾਂ ਦਾ ਪਿੱਛਾ ਕਰਦੇ ਕਰਦੇ ਹਰਲ ਹਰਲ ਕਰਦੇ ਉੱਥੇ ਪਹੁੰਚਦੇ ਹਨ। ਖੁਸ਼ਹਾਲ ਸਿੰਘ ਜੀ ਆਪਣੇ ਬੱਚਿਆਂ ਨੂੰ ਇਹ ਗੱਲ ਕਹਿੰਦੇ ਹਨ ਕਿ ਮੇਰਾ ਸੀਸ ਵੱਢ ਕੇ ਇਸ ਸਥਾਨ ਤੇ ਰੱਖ ਦਿੱਤਾ ਜਾਵੇ ਤਾਂ ਕਿ ਮੁਗਲ ਹਕੂਮਤ ਨੂੰ ਕੁਝ ਚਿਰ ਵਾਸਤੇ ਭੁਲੇਖਾ ਪੈ ਜੇ ਤੇ ਗੁਰੂ ਕੇ ਲਾਲ ਜਿਹੜੇ ਨੇ ਆਪਣਾ ਸਫ਼ਰ ਤੈਅ ਕਰ ਸਕਣ। ਇਸ ਤਰ੍ਹਾਂ ਹੀ ਘਟਨਾ ਵਾਪਰਦੀ ਹੈ। ਮੁਗਲ ਹਕੂਮਤ ਜਦੋਂ ਭਾਈ ਖੁਸ਼ਹਾਲ ਸਿੰਘ ਜੀ ਦਾ ਸੀਸ ਲੈ ਕੇ ਜਾਂਦੇ ਹਨ ਤੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਕੋਈ ਵਿਉਂਤਬੰਦੀ ਸੀ ਸਾਨੂੰ ਫਸਾਉਣ ਵਾਲੀ। ਇਸ ਗੁੱਸੇ ਵਿੱਚ ਆਣ ਕੇ ਉਸ ਪਿੰਡ ਨੂੰ ਉਜਾੜ ਦਿੱਤਾ ਜਾਂਦਾ ਹੈ। ਇੱਥੇ ਹੀ ਅਸੀਂ ਇੱਕ ਬੇਨਤੀ ਹੋਰ ਕਰਨੀ ਚਾਹਾਂਗੇ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਨਾਲ chadni chowk ਵਿਖੇ ਤਿੰਨ ਗੁਰਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ। ਉੱਥੇ ਹੀ ਤਿੰਨ ਗੁਰਸਿੱਖ ਹੋਰ ਹਨ ਜਿਨ੍ਹਾਂ ਦੀ ਸ਼ਹੀਦੀ ਗੁਰੂ ਪਾਤਸ਼ਾਹ ਦੀ ਸ਼ਹੀਦੀ ਦੇ ਇਤਿਹਾਸ ਨਾਲ ਆ ਜੁੜ ਮਿਲਦੀ ਹੈ। ਕਈ ਸਰੋਤਾਂ ਦੇ ਵਿੱਚ ਇਤਿਹਾਸਕਾਰਾਂ ਨੇ ਜੈਤਾ ਜੀ ਆਪਣੇ ਪਿਤਾ ਸੀਸ ਰੱਖਣ ਦੀ ਗੱਲ ਵੀ ਆਉਂਦੀ ਹੈ। ਸੋ ਭਾਈ ਜੈਤਾ ਜੀ ਦੇ ਪਿਤਾ ਜੀ ਸ਼ਹੀਦ, ਉਸ ਤੋਂ ਬਾਅਦ ਬਾਬਾ ਬੁੱਢਾ ਸਾਹਿਬ ਜੀ ਦੇ ਸਪੁੱਤਰ ਬਾਬਾ ਗੁਰਦਿੱਤਾ ਜੀ, ਜਿਨ੍ਹਾਂ ਦਾ ਗੁਰੂ ਪਾਤਸ਼ਾਹ ਜੀ ਨਾਲ ਬਹੁਤ ਨੇਹ ਸੀ। ਵਿਰਾਗ ਦੇ ਵਿੱਚ ਜਿਸ ਪਿਆਰੇ ਸੋ ਨੇਹੁ ਤਿਸ ਆਗੇ ਮਰ ਚੱਲੀਏ ਵਾਲੀ ਅਵਸਥਾ ਦੇ ਵਿੱਚ ਦਿੱਲੀ ਵਿਖੇ ਹੀ ਬਾਬਾ ਗੁਰਦਿੱਤਾ ਜੀ ਆਪਣਾ ਸਰੀਰ ਤਿਆਗਦੇ ਹਨ। ਤੇ ਤੀਸਰੇ ਗੁਰਸਿੱਖ ਭਾਈ ਖੁਸ਼ਹਾਲ ਸਿੰਘ ਦਹੀਆ ਜੀ, ਇਹ ਤਿੰਨਾਂ ਗੁਰਸਿੱਖਾਂ ਦੀ ਸ਼ਹੀਦੀ ਵੀ ਗੁਰੂ ਪਾਤਸ਼ਾਹ ਜੀ ਦੀ ਸ਼ਹੀਦੀ ਨਾਲ ਆ ਜੁੜਦੀ ਹੈ। ਇੱਥੇ ਇਹ ਵੀ ਦੱਸਣਾ ਵਾਜਬ ਹੋਏਗਾ ਕਿ chadni chowk ਦੇ ਸ਼ਹੀਦ ਅਤੇ ਬਾਬਾ ਗੁਰਦਿੱਤਾ ਜੀ ਦਾ ਅੰਤਿਮ ਸੰਸਕਾਰ ਦਿੱਲੀ ਦੇ ਗੁਰਸਿੱਖਾਂ ਨੇ ਜਿੱਥੇ ਗੁਰਦੁਆਰਾ ਬਾਲਾ ਸਾਹਿਬ ਹੈ, ਉਸ ਅਸਥਾਨ ਤੇ ਹੀ ਇਹ chadni chowk ਦੇ ਸ਼ਹੀਦਾਂ ਅਤੇ ਬਾਬਾ ਗੁਰਦਿੱਤਾ ਜੀ ਉਹਨਾਂ ਦੇ ਅੰਤਿਮ ਸੰਸਕਾਰ ਕੀਤੇ ਗਏ ਸਨ। ਬੜ ਖਾਲਸਾ ਤੋਂ ਭਾਈ ਜੈਤਾ ਜੀ ਬਾਗਪਤ ਦਾ ਰੁਖ ਕਰਦੇ ਹਨ। ਬਾਗਪਤ ਵਿਖੇ ਸ਼ੇਖ ਬਹਾਉਦੀਨ ਦਾ ਤਕੀਆ ਸੀ। ਸ਼ੇਖ ਬਹਾਉਦੀਨ ਵੀ ਗੁਰੂ ਘਰ ਦਾ ਸ਼ਰਧਾਲੂ ਸੀ। ਸ਼ੇਖ ਬਹਾਉਦੀਨ ਜੀ ਦੇ ਨਾਲ ਇੱਕ ਗੁਰਸਿੱਖ ਭਾਈ ਕ੍ਰਿਸ਼ਨਪਾਲ ਜੀ, ਜੋ ਬਾਗਪਤ ਵਿੱਚ ਰਹਿੰਦੇ ਸਨ, ਉਹਨਾਂ ਦੇ ਗ੍ਰਹਿ ਵਿਖੇ ਭਾਈ ਜੇਤਾ ਜੀ ਪਹਿਲਾ ਪੜਾਅ ਕਰਦੇ ਹਨ। ਇਸ ਤੋਂ ਬਾਅਦ ਉਸ ਉਪਰੰਤ ਭਾਈ ਜੈਤਾ ਜੀ ਤਰਾਵੜੀ ਦਾ ਰੁਖ ਕਰਦੇ ਹਨ। ਤਰਾਵੜੀ ਵਿਖੇ ਜਦੋਂ ਭਾਈ ਸਾਹਿਬ ਜੀ ਪਹੁੰਚਦੇ ਹਨ, ਉਸ ਤਰਾਵੜੀ ਦਾ ਇੱਕ ਗੁਰਸਿੱਖ ਸ਼ਰਧਾਲੂ ਜਿਸ ਦਾ ਨਾਮ ਭਾਈ ਦੇਵਾ ਰਾਮ ਜੀ ਹੈ, ਇਹ ਪੇਸ਼ੇ ਵਜੋਂ ਇੱਕ ਸਰਕਾਰੀ ਧੋਬੀ ਹੈ, ਇਹ ਇਸ ਦੇ ਗ੍ਰਹਿ ਵਿਖੇ ਤਰਾਵੜੀ ਵਿਖੇ ਦੂਸਰਾ ਪੜਾਅ ਕਰਦੇ ਹਨ। ਇਸ ਇਤਿਹਾਸ ਨੂੰ ਕੋਖਦਿਆਂ ਕਈ ਸਰੋਤਾਂ ਦੇ ਵਿੱਚ ਇਹ ਗੱਲ ਵੀ ਸਾਹਮਣੇ ਆਉਂਦੀ ਹੈ ਕਿ ਇਸ ਦੇਵਾ ਰਾਮ ਨੇ ਗੁਰੂ ਪਾਤਸ਼ਾਹ ਨੂੰ ਬੇਨਤੀ ਕੀਤੀ ਸੀ ਆਪਣੇ ਗ੍ਰਹਿ ਵਿਖੇ ਆਉਣ ਦੀ। ਖੈਰ, ਅਤੇ ਇਸ ਅਸਥਾਨ ਤੇ ਹੀ ਇਹ ਭਾਈ ਦੇਵਾ ਰਾਮ ਜੀ ਦੀ ਮਾਤਾ ਜੀ ਆਪਣੇ ਹੱਥਾਂ ਦਾ ਬੁਣਿਆ ਇੱਕ ਖੇਸ ਭੇਟ ਕਰਦੀ ਹੈ ਅਤੇ ਉਹ ਦੱਸਦੀ ਹੈ ਕਿ ਇਸ ਖੇਸ ਨੂੰ ਉਣਨ ਵੇਲੇ ਸਵਾਸ ਸਵਾਸ ਉਸਨੇ ਇਹ ਅਰਦਾਸ ਕੀਤੀ ਸੀ ਕਿ ਇਹ ਖੇਸ ਤੇ ਧੰਨ ਧੰਨ ਸਾਹਿਬ ਸ੍ਰੀ guru Tegh ਬਹਾਦਰ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਪਣ ਕਰਨਾ ਹੈ। ਸੋ ਭਿੱਜੀਆਂ ਅੱਖਾਂ ਦੇ ਨਾਲ ਅਰਦਾਸ ਪੂਰੀ ਹੋਣ ਦਾ ਇੱਕ ਵੈਰਾਗ ਝਲਕਦਾ ਹੈ। ਇਸ ਤਰਾਵੜੀ ਵਾਲੀ ਜਗ੍ਹਾ ਦੀ ਨਿਸ਼ਾਨਦੇਹੀ ਬਾਅਦ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕੀਤੀ ਸੀ। ਖੈਰ, ਭਾਈ ਜੈਤਾ ਜੀ ਇਸ ਉਪਰੰਤ ਅੰਬਾਲੇ ਵਾਲੇ ਪਾਸੇ ਦਾ ਰੁਖ ਕਰਦੇ ਹਨ। ਪੂਰਬ ਵਾਲੇ ਪਾਸੇ ਜਗਾਧਰੀ ਗੇੜ ਥਾਣੀ ਅੰਬਾਲੇ ਦੇ ਵਿੱਚ ਢਾਂਗਰੀ ਨਦੀ ਨੂੰ ਪਾਰ ਕਰਦਿਆਂ ਹੋਇਆਂ ਇੱਕ ਜੰਡ ਥੱਲੇ ਕੁਛ ਚਿਰ ਆਰਾਮ ਕਰਦੇ ਹਨ। ਉਸ ਜਗ੍ਹਾ ਤੇ ਅੱਜ ਗੁਰੂ ਕੀ ਸਤ ਸੰਗਤ ਗੁਰਦੁਆਰਾ ਸੁਸ਼ੋਭਿਤ ਹੈ। ਸਥਾਨ ਦੀ ਨਿਸ਼ਾਨਦੇਹੀ ਅਤੇ ਇਸ ਸਥਾਨ ਤੇ ਥੜੇ ਦੀ ਸੇਵਾ ਕਲਗੀਆਂ ਵਾਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਰਵਾਈ ਸੀ। ਇਸ ਸਥਾਨ ਤੋਂ ਅਗਾਂਹ ਜਾ ਕੇ ਉੱਥੇ ਆਪ ਜੀ ਦਾ ਮੇਲ ਪੀਰ ਤਵੱਕਲ ਸ਼ਾਹ ਜੀ ਨਾਲ ਹੁੰਦਾ ਹੈ ਅਤੇ ਪੀਰ ਜੀ ਆਪ ਜੀ ਨੂੰ ਕੈਂਥ ਮਾਜਰੀ ਵਿਖੇ ਗੁਰੂ ਘਰ ਦੇ ਇੱਕ ਸ਼ਰਧਾਲੂ ਭਾਈ ਰਾਮਦੇਵਾ ਜੀ ਦੇ ਗ੍ਰਹਿ ਵਿਖੇ ਲੈ ਕੇ ਜਾਂਦੇ ਹਨ। ਭਾਈ ਰਾਮਦੇਵਾ ਜੀ ਗੁਰੂ ਸਾਹਿਬ ਜੀ ਦੇ ਸੀਸ ਨੂੰ ਨਮਸਕਾਰ ਕਰਦੇ ਹਨ ਅਤੇ ਸੇਵਾ ਦੇ ਵਿੱਚ ਤਤਪਰ ਹੁੰਦੇ ਹਨ। ਇਤਿਹਾਸ ਵਿੱਚ ਇਹ ਵੀ ਦਰਜ ਹੈ ਕਿ ਭਾਈ ਜੇਤਾ ਜੀ ਦੇ ਜਾਣ ਤੋਂ ਬਾਅਦ ਸਾਰੀ ਉਮਰ ਉਸ ਸਥਾਨ ਤੇ ਭਾਈ ਰਾਮਦੇਵਾ ਜੀ ਇੱਕ ਦੀਵਾ ਜਗਾ ਕੇ ਗੁਰੂ ਗੁਰੂ ਜਪਦੇ ਰਹੇ ਹਨ ਅਤੇ ਉਸ ਅਸਥਾਨ ਤੇ ਹੀ ਗੁਰਦੁਆਰਾ ਸੁਸ਼ੋਭਿਤ ਹੈ। ਅੰਬਾਲੇ ਤੋਂ ਬਾਅਦ ਭਾਈ ਜੈਤਾ ਜੀ ਪਿੰਡ ਨਾਭੇ ਵੱਲ ਦਾ ਰੁਖ ਕਰਦੇ ਹਨ। ਰਾਜਪੁਰਾ ਤਹਿਸੀਲ, ਜ਼ਿਲ੍ਹਾ ਪਟਿਆਲਾ, ਪਟਿਆਲਾ ਚੰਡੀਗੜ੍ਹ ਮਾਰਗ ਦੇ ਉੱਤੇ ਇੱਕ ਪਿੰਡ ਨਾਭਾ ਪਿੰਡ ਸਥਿਤ ਹੈ। ਇਸ ਪਿੰਡ ਦੇ ਵਿੱਚ ਭਾਈ ਸਾਹਿਬ ਜੀ ਸਤਿਗੁਰਾਂ ਦੇ ਸੀਸ ਨੂੰ ਨਾਲ ਲੈ ਕੇ ਜਦੋਂ ਪਹੁੰਚਦੇ ਹਨ ਤੇ ਇਸ ਸਥਾਨ ਤੇ ਦਰਵੇਸ਼ ਦਰਗਾਹੀ ਸ਼ਾਹ ਦੇ ਕੋਲ ਭਾਈ ਜੈਤਾ ਜੀ ਇਸ ਪੜਾਅ ਵਿੱਚ ਰੁਕਦੇ ਹਨ ਅਤੇ ਇਸ ਉਪਰੰਤ ਪਿੰਡ ਨਾਭਾ ਤੋਂ ਹੁੰਦਿਆਂ ਹੋਇਆਂ ਕੀਰਤਪੁਰ ਸਾਹਿਬ ਵੱਲ ਦਾ ਰੁਖ ਕਰਦੇ ਹਨ ਤੇ ਹੁਣ ਦੇ ਸਮੇਂ ਮੁਤਾਬਕ ਚੰਡੀਗੜ੍ਹ ਦੇ ਚੌਂਤੀ ਸੈਕਟਰ ਵਾਲਾ ਜਿਹੜਾ ਰਾਹ ਅਪਣਾਉਂਦੇ ਹਨ। ਕਈ ਸਰੋਤਾਂ ਦੇ ਵਿੱਚ ਇਸ ਗੁਰਦੁਆਰੇ ਦਾ ਨਾਮ ਸੀਸ ਮਾਰਗ ਸਾਹਿਬ ਸੁਸ਼ੋਭਿਤ ਹੈ। ਇਸ ਮਾਰਗ ਤੋਂ ਹੁੰਦਿਆਂ ਹੋਇਆਂ ਭਾਈ ਜੈਤਾ ਜੀ ਅਗਲਾ ਪੜਾਅ ਕੀਰਤਪੁਰ ਸਾਹਿਬ ਬਿਬਾਨਗੜ੍ਹ ਵਿਖੇ ਕਰਦੇ ਹਨ ਅਤੇ ਗੁਰੂ ਪਾਤਸ਼ਾਹ ਜੀ ਸਰਬੱਤ ਸੰਗਤ ਬਿਬਾਨਗੜ੍ਹ ਆਣ ਕੇ ਨਗਰ ਕੀਰਤਨ ਦੇ ਰੂਪ ਵਿੱਚ ਗੁਰੂ ਪਾਤਸ਼ਾਹ ਜੀ ਦਾ ਸੀਸ ਸ੍ਰੀ ਅਨੰਦਪੁਰ ਸਾਹਿਬ ਵਿਖੇ ਲੈ ਕੇ ਪਹੁੰਚਦੇ ਹਨ। ਅਨੰਦਪੁਰ ਸਾਹਿਬ ਜੀ ਦੇ ਸੀਸਗੰਜ ਵਾਲੇ ਅਸਥਾਨ ਤੇ ਗੁਰੂ ਪਾਤਸ਼ਾਹ ਜੀ ਦੇ ਸੀਸ ਦੀ ਸੇਵਾ ਕੀਤੀ ਜਾਂਦੀ ਹੈ। ਸਾਰੇ ਘਟਨਾਕ੍ਰਮ ਦੇ ਵਿੱਚ ਗੁਰੂ ਪਾਤਸ਼ਾਹ ਜੀ ਦੇ ਥਾਪੜੇ ਸਦਕਾ ਮੁੱਖ ਨਾਇਕ ਭਾਈ ਜੈਤਾ ਜੀ ਅਤੇ ਉਹਨਾਂ ਦੇ ਸਾਥੀ ਭਾਈ ਨਾਨੂ ਜੀ ਅਤੇ ਭਾਈ ਊਦਾ ਜੀ ਦਾ ਵੀ ਇੱਕ ਵਿਲੱਖਣ ਇਤਿਹਾਸ ਹੈ। ਭਾਈ ਊਦਾ ਜੀ ਭੰਗਾਣੀ ਦੀ ਜੰਗ ਵਿੱਚ ਸ਼ਹੀਦ ਹੁੰਦੇ ਹਨ। ਭਾਈ ਜੇਤਾ ਜੀ ਕਈ ਸਰੋਤਾਂ ਦੇ ਵਿੱਚ ਸਰਸਾ ਦੇ ਕਿਨਾਰੇ ਜੰਗ ਦੇ ਵਿੱਚ ਸ਼ਹੀਦ ਹੁੰਦੇ ਹਨ ਅਤੇ ਭਾਈ ਨਾਨੂ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦੀ ਪ੍ਰਾਪਤ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।